Thar ਗੱਡੀ ਹੈ ਜੀ, ਜਿਹੜੀ ਸ਼ਹਿਰ ਦੇ ਵਿੱਚ ਸਾਨੂੰ ਇਹਦੀ ਇਨਫੋਰਮੇਸ਼ਨ ਸੀਗੀ ਵੀ ਇਹ ਗੱਡੀ ਜਿਹੜੀ ਹੈ, ਇਹਨੇ ਵੱਡਾ ਹੂਟਰ ਲਵਾਇਆ ਤੇ ਹੂਟਰ ਮਾਰਦੀ ਹੈ। ਇਹ ਗੱਡੀ ਜਿਹੜੀ ਹੈ, ਅੱਜ ਅਸੀਂ ਰੋਕ ਲਈ ਹੈ। ਅਸੀਂ ਇਹਨੂੰ ਮਿਸਤਰੀ ਦੀ ਦੁਕਾਨ ਤੇ ਵੀ ਲੈ ਆਏ ਆ। ਪੁੱਤ ਜੀ, ਖੋਲੋ ਇਹਨੂੰ, ਖੋਲਿਓ। ਆਹ ਲਓ, ਇਹ ਹੂਟਰ ਹੈ ਜੀ। ਸਾਡਾ ਜੀ ਨਹੀਂ ਕਰਦਾ ਚਲਾਨ ਕਰਨ ਨੂੰ, ਪਰ ਅਸੀਂ ਫਿਰ ਜਦੋਂ ਤੁਸੀਂ ਆਪਣੇ ਆਪ ਤੋਂ ਮਜਬੂਰ ਹੋ, ਕਾਨੂੰਨ ਆਪਣੇ ਆਪ ਤੋਂ ਮਜਬੂਰ ਹੈ, ਠੀਕ ਹੈ, ਫਿਰ ਸਾਨੂੰ ਇਹ ਜਿਹੜੇ ਕੰਮ ਹੈ ਕਰਨੇ ਪੈਂਦੇ ਆ। ਪਲੀਜ਼ ਨਾ ਕਰੋ ਇਦਾਂ, ਅੱਗੇ ਤੋਂ ਨਾ ਇਹ ਜਿਹੇ ਪ੍ਰੈਸ਼ਰ ਹਾਰਨ ਜਿਹੜੇ ਆ, ਮੈਂ ਸਾਰਿਆਂ ਨੂੰ ਬੇਨਤੀ ਵੀ ਕਰੂੰਗਾ ਕਿ ਅੱਗੇ ਤੋਂ ਪ੍ਰੈਸ਼ਰ ਹਾਰਨ ਜਿਹੜੇ ਆ ਨਾ ਲਾਏ ਜਾਣ, ਕਿਉਂਕਿ ਹੁਸ਼ਿਆਰਪੁਰ ਦੇ ਵਿੱਚੋਂ ਕੋਈ ਹੋਰ ਵੀ ਕੋਈ ਵਿਅਕਤੀ ਜਿਹੜਾ ਜਾਊਗਾ, ਉਹ ਹੂਟਰ ਮਾਰ ਕੇ ਲੰਘ ਜਾਊਗਾ ਤੇ ਅਸੀਂ ਉਹਦੇ ਬਿਲਕੁਲ ਘਰ ਤੱਕ ਪਿੱਛਾ ਕਰਾਂਗੇ, ਭਾਵੇਂ ਉਹ ਕਿਸੇ ਵੀ ਡਿਸਟ੍ਰਿਕਟ ਦਾ ਹੋਵੇ। ਟ੍ਰਿਪਲਿੰਗ ਨਾ ਕਰੋ, ਸ਼ਹਿਰ ਦੇ ਵਿੱਚ ਪਟਾਕੇ ਨਾ ਮਾਰੋ, ਕਿਸੇ ਵੀ ਤਰ੍ਹਾਂ ਦਾ ਸਟੰਟ ਜਿਹੜਾ ਨਾ ਕਰੋ। ਇਹ ਤੁਹਾਨੂੰ ਹੰਬਲ ਰਿਕੁਐਸਟ ਹੈ। ਜੇ ਫਿਰ ਤੁਸੀਂ ਆਪਣੇ ਪੇਰੈਂਟਸ ਦਾ ਕਹਿਣਾ ਨਹੀਂ ਮੰਨੋਗੇ ਤੇ ਪਲੀਜ਼ ਫਿਰ ਸਾਨੂੰ ਪੇਰੈਂਟਸ ਦਾ ਕਹਿਣਾ ਮਨਾਉਣ ਵਾਸਤੇ ਸਾਨੂੰ ਬਾਰ-ਬਾਰ ਜਿਹੜੇ ਇਦਾਂ ਦੇ ਗਿਫਟ ਹੈ, ਇਹ ਤੁਹਾਨੂੰ ਦੇਣੇ ਪੈਣਗੇ। ਇਹ ਉਹ Thar ਗੱਡੀ ਹੈ ਜੀ, ਜਿਹੜੀ ਸ਼ਹਿਰ ਦੇ ਵਿੱਚ ਸਾਨੂੰ ਇਹਦੀ ਇਨਫੋਰਮੇਸ਼ਨ ਸੀਗੀ ਵੀ ਇਹ ਗੱਡੀ ਜਿਹੜੀ ਹੈ, ਇਹਨੇ ਵੱਡਾ ਹੂਟਰ ਲਵਾਇਆ ਤੇ ਹੂਟਰ ਮਾਰਦੀ ਹੈ। ਇਹ ਗੱਡੀ ਜਿਹੜੀ ਹੈ, ਅੱਜ ਅਸੀਂ ਰੋਕ ਲਈ ਹੈ। ਇਹਦੇ ਵਿੱਚ ਚੈੱਕ ਕਰਦੇ ਹਾਂ ਵੀ ਕੀ ਇਹਦਾ ਹੂਟਰ ਵੱਜਦਾ। ਬੇਟਾ, ਵਜਾਇਓ ਹੂਟਰ, ਵਜਾਇਓ ਪੁੱਤ ਜੀ। ਅਸੀਂ ਇਹਨੂੰ ਮਿਸਤਰੀ ਦੀ ਦੁਕਾਨ ਤੇ ਵੀ ਲੈ ਆਏ ਆ। ਪੁੱਤ ਜੀ, ਖੋਲੋ ਇਹਨੂੰ, ਖੋਲਿਓ। ਆਹ ਲਓ, ਇਹ ਹੂਟਰ ਹੈ ਜੀ। ਤੁਹਾਨੂੰ ਬੱਚਿਓ ਬੜੇ ਵਾਰੀ ਪਿਆਰ ਨਾਲ ਸਮਝਾਇਆ ਕਿ ਪੁੱਤ ਜੀ, ਸ਼ਹਿਰ ਦੇ ਵਿੱਚ ਜਿਹੜਾ ਹੂਟਰ ਹੈ, ਇਹ ਅਲਾਓ ਨਹੀਂ ਹੈਗਾ, ਠੀਕ ਹੈ। ਇਸ ਕਰਕੇ ਤੁਹਾਨੂੰ ਬਾਰ-ਬਾਰ ਸਮਝਾਉਣ ਦੇ ਬਾਵਜੂਦ ਤੁਸੀਂ ਇਹਨਾਂ ਚੀਜ਼ਾਂ ਤੋਂ ਨਹੀਂ ਹਟਦੇ, ਠੀਕ ਹੈ। ਸਾਡਾ ਜੀ ਨਹੀਂ ਕਰਦਾ ਚਲਾਨ ਕਰਨ ਨੂੰ, ਪਰ ਅਸੀਂ ਫਿਰ ਜਦੋਂ ਤੁਸੀਂ ਆਪਣੇ ਆਪ ਤੋਂ ਮਜਬੂਰ ਹੋ, ਕਾਨੂੰਨ ਆਪਣੇ ਆਪ ਤੋਂ ਮਜਬੂਰ ਹੈ, ਠੀਕ ਹੈ, ਫਿਰ ਸਾਨੂੰ ਇਹ ਜਿਹੜੇ ਕੰਮ ਹੈ ਕਰਨੇ ਪੈਂਦੇ ਆ। ਪਲੀਜ਼ ਨਾ ਕਰੋ ਇਦਾਂ, ਅੱਗੇ ਤੋਂ ਨਾ ਇਹ ਜਿਹੇ ਪ੍ਰੈਸ਼ਰ ਹਾਰਨ ਜਿਹੜੇ ਆ, ਮੈਂ ਸਾਰਿਆਂ ਨੂੰ ਬੇਨਤੀ ਵੀ ਕਰੂੰਗਾ ਕਿ ਅੱਗੇ ਤੋਂ ਪ੍ਰੈਸ਼ਰ ਹਾਰਨ ਜਿਹੜੇ ਆ ਨਾ ਲਾਏ ਜਾਣ, ਕਿਉਂਕਿ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ, ਐਸਐਸਪੀ ਹੁਸ਼ਿਆਰਪੁਰ ਜੀ ਨੇ ਬਹੁਤ ਸ਼ਿਕੰਜਾ ਕੱਸਿਆ ਇਸ ਮਸਲੇ ਦੇ ਉੱਪਰ ਕਿ ਇਹ ਇਕੱਲਾ ਹੁਸ਼ਿਆਰਪੁਰ ਵਾਸਤੇ ਨਹੀਂਗਾ, ਇਹ ਨਹੀਂ ਕਿ ਹੁਸ਼ਿਆਰਪੁਰ ਦੇ ਵਿੱਚੋਂ ਕੋਈ ਹੋਰ ਵੀ ਕੋਈ ਵਿਅਕਤੀ ਜਿਹੜਾ ਜਾਊਗਾ, ਉਹ ਹੂਟਰ ਮਾਰ ਕੇ ਲੰਘ ਜਾਊਗਾ ਤੇ ਅਸੀਂ ਉਹਦੇ ਬਿਲਕੁਲ ਘਰ ਤੱਕ ਪਿੱਛਾ ਕਰਾਂਗੇ, ਭਾਵੇਂ ਉਹ ਕਿਸੇ ਵੀ ਡਿਸਟ੍ਰਿਕਟ ਦਾ ਹੋਵੇ। ਸਾਨੂੰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬਹੁਤ ਸਖਤ ਹਦਾਇਤਾਂ ਕਿ ਕਿਸੇ ਵੀ ਕੀਮਤ ਦੇ ਉੱਪਰ ਇਸ ਤਰ੍ਹਾਂ ਦੀ ਜਿਹੜੀ ਟ੍ਰੈਫਿਕ ਰੂਲਾਂ ਦੀ ਜੋ ਵਾਇਲੈਂਸ ਹੈ, ਜਿਹੜਾ ਇਹਦੇ ਨਿਯਮਾਂ ਦੀ ਪਾਲਣਾ ਨਹੀਂ ਕਰਦਾ, ਉਹਨੂੰ ਕਿਸੇ ਵੀ ਤਰ੍ਹਾਂ ਜਿਹੜਾ ਸਪੇਅਰ ਨਹੀਂ ਕੀਤਾ ਜਾਵੇਗਾ, ਠੀਕ ਹੈ। ਮੈਂ ਫੇਰ ਇਹ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਪੁਲਿਸ ਦਾ ਸਾਥ ਦਿਓ। ਇਹ ਜਿਹੜਾ ਇਹ ਜੀ ਵਾਇਲੇਸ਼ਨ ਹੈ, ਉਹ ਨਾ ਕਰੋ, ਹੂਟਰ ਵਗੈਰਾ ਨਾ ਵਜਾਓ। ਬਿਨਾਂ ਨੰਬਰ ਦੇ ਨਾ ਵਾਰ ਵਹੀਕਲ ਚਲਾਓ, ਬਿਨਾਂ ਜਿਹੜੇ ਅੱਗੇ ਪਿੱਛੇ ਲੱਗੇ ਹੈ ਉਹ ਦੂਸਰੇ ਮਗਰਾਟ ਉਹ ਲਾਓ, ਤਾਂ ਉਹਦੀ ਸ਼ੇਪ ਵਿਗਾੜ ਕੇ ਨਾ ਚਲਾਓ, ਠੀਕ ਹੈ? ਟ੍ਰਿਪਲਿੰਗ ਨਾ ਕਰੋ, ਸ਼ਹਿਰ ਦੇ ਵਿੱਚ ਪਟਾਕੇ ਨਾ ਮਾਰੋ, ਕਿਸੇ ਵੀ ਤਰ੍ਹਾਂ ਦਾ ਸਟੰਟ ਜਿਹੜਾ ਨਾ ਕਰੋ। ਇਹ ਤੁਹਾਨੂੰ ਹੰਬਲ ਰਿਕੁਐਸਟ ਹੈ। ਜੇ ਫਿਰ ਤੁਸੀਂ ਆਪਣੇ ਪੇਰੈਂਟਸ ਦਾ ਕਹਿਣਾ ਨਹੀਂ ਮੰਨੋਗੇ ਤੇ ਪਲੀਜ਼ ਫਿਰ ਸਾਨੂੰ ਪੇਰੈਂਟਸ ਦਾ ਕਹਿਣਾ ਮਨਾਉਣ ਵਾਸਤੇ ਸਾਨੂੰ ਬਾਰ-ਬਾਰ ਜਿਹੜੇ ਇਦਾਂ ਦੇ ਗਿਫਟ ਹੈ, ਇਹ ਤੁਹਾਨੂੰ ਦੇਣੇ ਪੈਣਗੇ। Thank.